ਉਹ ਨਿਹੰਗ ਕਰ ਰਹੇ ਨੇ, ਮੈਂ ਦੇਖਿਆ ਬੜੇ ਖੁਸ਼ ਨੇ ਇਹ ਵੀ ਨਿਹੰਗ ਜੀ ਰੋਕਣਗੇ।
ਜੀ।
ਤੁਹਾਡੇ ਪੱਲੇ ਕੀ ਹੈ ਜੀ? ਰੋਕਣ ਨਾਲ ਕੀ ਹੋ ਜੂ? ਇਹਦਾ ਮਤਲਬ ਤੁਸੀਂ ਇਹਨੂੰ ਅਮਨ ਕਾਨੂੰਨ ਦਾ ਤੇ ਤਾਕਤ ਦਾ ਜਾਂ ਦਹਿਸ਼ਤ ਦਾ ਮਸਲਾ ਬਣਾਉਣਾ ਚਾਹੁੰਦੇ?
ਹੂੰ
ਗੁੰਡਾਗਰਦੀ ਹੈ ਜੀ ਨਿਹੰਗਾਂ ਦੀ। ਇਹ ਗੁੰਡਾਗਰਦੀ ਉਹ ਕਰਦੇ ਨੇ। ਕਿਸਾਨ ਅੰਦੋਲਨ 'ਚ ਇਹਨਾਂ ਨੇ ਗੁੰਡਾਗਰਦੀ ਉਹ ਕੀਤੀ ਆ।
ਜੀ।
ਇੱਕ ਬੰਦਾ ਵੱਢ ਟੁੱਕ ਕੇ ਉੱਥੇ ਲਟਕਾਤਾ, ਉਹ ਤਿਲ ਤਿਲ ਕਰਕੇ ਮਰਿਆ।
ਜੀ।
ਹੋ ਗਈ।
ਹੂੰ
ਹੁਣ ਸਿੱਧਾ ਅਕਾਲ ਤਖਤ ਸਾਹਿਬ ਤੇ ਸੁਖਵੀਰ ਗੈਂਗ ਦਾ ਪੇਚਾ ਪੈ ਗਿਆ।
ਜੀ
ਬਿਕਰਮ ਮਜੀਠੀਏ ਨੂੰ ਹਰਸਿਮਰਤ ਕੌਰ ਬਾਦਲ ਨੇ ਅਹੁਦੇ ਦਵਾਏ।
ਜੀ।
ਨੰਬਰ ਦੋ, ਸੁਖਬੀਰ ਬਾਦਲ ਨੇ ਬਿਕਰਮ ਮਜੀਠੀਆ ਜਦੋਂ ਆਪਣਾ ਜਿਹਨੂੰ ਆਪਾਂ ਕਹਿੰਦੇ ਨਸ਼ਾ ਮਾਫੀਆ ਦੇ ਵਿੱਚ ਫਸਿਆ ਸੀ, ਉਹਦੀ ਮਦਦ ਕੀਤੀ।
ਹਾਂਜੀ। ਜੀ।
ਨੰਬਰ ਤਿੰਨ, ਜਦੋਂ ਸੁਖਬੀਰ ਬਾਦਲ ਤੇ ਭੀੜ ਪਈ, ਉਹਨੇ ਪਿੱਠ 'ਚ ਛੁਰਾ ਮਾਰਿਆ।
ਜੀ, ਹੂੰ
ਸੋ ਇਹ ਵਿਹਲੜ ਬਾਗਾ, ਇਹ ਇਹਦਾ ਆਸਰਾ ਜਿਹੜਾ ਲਊ ਮਾਰਿਆ ਜਾਊ, ਮੈਂ ਤੁਹਾਨੂੰ ਇਹ ਦੱਸਦਾ।
ਜੀ ਜੀ।
ਹਾਂਜੀ,
ਭਾਈ ਮਲਵਿੰਦਰ ਸਿੰਘ ਮਾਲੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਾਲੀ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੋਂ ਨਿਸ਼ਾਨ ਸਿੰਘ ਬੇਨਤੀ ਕਰਦਾ ਜੀ।
ਜੀ।
ਸੋ ਮਾਲੀ ਸਾਹਿਬ ਜੀ, ਜੇ ਇਸ ਤਰ੍ਹਾਂ ਆਪਾਂ ਗੱਲ ਕਰੀਏ ਮੁੱਦੇ ਦੀ, ਅਕਾਲ ਤਖਤ ਸਾਹਿਬ ਦੀ ਜਾਂ ਸ਼੍ਰੋਮਣੀ ਅਕਾਲੀ ਦਲ ਦੀ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਪਰਿਵਾਰ ਹੈਗਾ, ਇੱਥੇ ਇੱਕ ਬੜਾ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਹੁਣ ਪੇਚਾ ਫਸ ਗਿਆ ਨਿਹੰਗ ਸਿੰਘਾਂ ਦਾ, ਸੰਗਤਾਂ ਦਾ, ਤੇ ਬਹੁਤ ਵੱਡਾ ਇੱਕ ਖਲਾਰਾ ਪੈ ਚੁੱਕਿਆ ਹੈਗਾ। ਸੋ ਜਿਹੜਾ ਕੱਲ੍ਹ ਦਾ ਬਿਕਰਮਜੀਤ ਸਿੰਘ ਮਜੀਠੀਆ ਦਾ ਕਹਿੰਦੇ ਵੀ ਜਥੇਦਾਰ ਨੂੰ ਹਟਾਉਣ ਵਾਲਾ ਜਿਹੜਾ ਫੈਸਲਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਲਿਆ ਗਿਆ ਹੈ ਤੇ ਸੰਗਤਾਂ ਨੂੰ ਕਹਿੰਦੇ ਬਹੁਤ ਵੱਡੀ ਠੇਸ ਪਹੁੰਚੀ ਹੈ, ਤੇ ਕਹਿੰਦੇ ਵੀ ਮੈਂ ਵੀ ਇਸ ਇਸ ਫੈਸਲੇ ਦੇ ਨਾਲ ਸਹਿਮਤ ਨਹੀਂ ਹੈਗਾ। ਇਸ ਬਾਰੇ ਤੁਹਾਡਾ ਕੀ ਮਾਲੀ ਸਾਹਿਬ ਕਹਿਣਾ ਜੀ?
ਜੀ। ਗੱਲ ਅਸਲ 'ਚ ਇਹ ਆ,
ਜੀ।
ਜਿਵੇਂ ਕਿਸਾਨ ਅੰਦੋਲਨ ਵੇਲੇ ਨਾ ਗੀਤ ਸੀ, ਖਿੱਚ ਲੈ ਜੱਟਾ ਖਿੱਚ ਤਿਆਰੀ, ਪੇਚਾ ਪੈ ਗਿਆ ਸੈਂਟਰ ਨਾਲ।
ਹਾਂਜੀ।
ਹੁਣ ਹਾਲਤ ਇਹ ਹੋ ਗਈ, ਹੁਣ ਸਿੱਧਾ ਅਕਾਲ ਤਖਤ ਸਾਹਿਬ ਤੇ ਸੁਖਵੀਰ ਗੈਂਗ ਦਾ ਪੇਚਾ ਪੈ ਗਿਆ।
ਜੀ ਜੀ।
ਬਿਹਾਰ ਚ ਤਰਾਈਆਂ ਬਹੁਤ ਕੀਤੀਆਂ, ਅਸੀਂ ਐਂ ਕਿਹਾ ਜੀ ਕਾਨੂੰਨ ਦਾ ਜੀ, ਫਲਾਨਾ ਜੀ, ਇਨਕਾ ਜੀ, ਧਿਮਕਾ ਜੀ।
ਹਾਂਜੀ।
ਚਲੋ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਨੇ ਬੜੀ ਇਹਨਾਂ ਨੂੰ ਖੁੱਲ੍ਹ ਦਿੱਤੀ, ਖੁੱਲ੍ਹ ਦਿੱਤੀ ਵੀ ਚਲੋ ਚਲੋ ਰਾਹ ਪਾਓ, ਰਾਹ ਪਾਓ।
ਜੀ।
ਜਦੋਂ ਉਹਨਾਂ ਨੇ ਦੇਖ ਲਿਆ ਇਹ ਕਿਸੇ ਰਾਹ ਪੈਣ ਦੇ ਲਈ ਤਿਆਰ ਨਹੀਂ, ਧਾਮੀ ਸਾਹਿਬ ਦਾ ਵੀ ਮਾਮਲਾ ਆ ਗਿਆ ਸਾਹਮਣੇ, ਸਾਰਾ ਕੁਝ ਆ ਗਿਆ, ਫਿਰ ਉਹਨਾਂ ਨੇ ਲਕੀਰ ਕੱਢਤੀ।
ਹਾਂਜੀ। ਜੀ। ਹਾਂਜੀ।
ਪੰਜ ਮੈਂਬਰੀ ਕਮੇਟੀ ਉਹ ਭਰਤੀ ਕਰੂ, ਉਹੀ ਅਕਾਲੀ ਦਲ ਦੀ ਪੁਨਰ ਸਿਰਜਣਾ ਕਰੂ।
ਜੀ। ਜੀ।
ਸੋ ਇਸ ਹਾਲਤ ਦੇ ਵਿੱਚ ਜਿਹੜਾ ਇਹਨਾਂ ਨੇ ਹੁਣ ਤੱਕ ਨਾ ਕੁਫਰ ਤੋਲਿਆ, ਅਕਾਲ ਤਖਤ ਸਾਹਿਬ ਆਜ਼ਾਦ ਨੇ ਜੀ, ਜੋ ਮਰਜ਼ੀ ਕਰਨ, ਸਾਡਾ ਕੋਈ ਤਲਕ ਨਹੀਂ।
ਜੀ। ਹਾਂਜੀ।
ਸ਼੍ਰੋਮਣੀ ਕਮੇਟੀ ਜੋ ਮਰਜ਼ੀ ਕਰੇ ਜੀ, ਖੁਦ ਮੁਖਤਿਆਰ ਸੰਸਥਾ ਜੀ, ਸਾਡਾ ਅਕਾਲੀ ਦਲ ਆਪਦਾ ਕੰਮ। ਇਹ ਜਿਹੜਾ ਕੁਫਰ ਤੋਲਿਆ ਨਾ ਇਹਨਾਂ ਇਹਨਾਂ ਨੇ ਹੁਣ ਤੱਕ ਲੋਕਾਂ ਨੂੰ ਬੇਵਕੂਫ ਬਣਾਉਣ ਲਈ, ਉਹ ਹੋ ਗਿਆ ਕੁਫਰ ਟੂਟਾ ਖੁਦਾ ਖੁਦਾ ਕਰਕੇ।
ਜੀ। ਹੂੰ।
ਸੋ ਲਕੀਰ ਬਿਲਕੁਲ ਖਿੱਚੀ ਗਈ, ਇੱਕ ਪਾਸੇ ਆ ਅਕਾਲ ਤਖਤ, ਦੂਜੇ ਪਾਸੇ ਆ ਸੁਖਵੀਰ ਗੈਂਗ।
ਜੀ।
ਹਾਂ, ਜਦੋਂ ਇਹ ਹਾਲਤ ਨਿਕਲੇ, ਦੇਖੋ ਲੋਕ ਨੇ ਨਾ ਜਿਹੜੇ ਜੀ, ਉਹ ਬਹੁਤ ਤਰ੍ਹਾਂ ਸੋਚਦੇ ਨੇ ਵੀ ਚਲੋ ਦੇਖਦੇ ਹਾਂ ਜੀ ਕੀ ਬਣਦਾ, ਦੇਖਦੇ ਹਾਂ ਜੀ ਕੀ ਬਣਦਾ, ਦੇਖਦੇ ਹਾਂ ਜੀ ਕੀ ਬਣਦਾ।
ਜੀ।
ਹੁਣ ਜਦੋਂ ਸਿਆਸਤਦਾਨਾਂ ਲਈ, ਸ਼੍ਰੋਮਣੀ ਕਮੇਟੀ ਮੈਂਬਰਾਂ ਲਈ ਇੱਕ ਸਵਾਲ ਖੜਾ ਹੋ ਗਿਆ ਵੀ ਇੱਧਰ ਖੜਨਾ ਜਾਂ ਉੱਧਰ ਖੜਨਾ,
ਜੀ।
ਉਸ ਹਾਲਤ 'ਚ ਮਜੀਠੀਏ ਨੇ ਬਿਆਨ ਦਿੱਤਾ ਵੀ ਜੋ ਅੰਤਰਿਮ ਕਮੇਟੀ ਨੇ ਕੀਤਾ ਉਹ ਗਲਤ ਕੀਤਾ
ਜੀ।
ਅਸੀਂ ਇਹਦੇ ਨਾਲ ਨਹੀਂ। ਪਹਿਲਾਂ ਵੀ ਜਿਹੜਾ ਮਜੀਠੀਏ ਤੋਂ ਸ਼੍ਰੋਮਣੀ ਕਮੇਟੀ ਮੈਂਬਰ ਸੀ, ਜਦੋਂ ਗਿਆਨੀ ਹਰਪ੍ਰੀਤ ਸਿੰਘ ਬਾਰੇ ਫੈਸਲਾ ਕੀਤਾ, ਉਦੋਂ ਵੀ ਉਹ ਇਹਨਾਂ ਤੋਂ ਬਾਗੀ ਹੋ ਗਿਆ।
ਜੀ ਜੀ।
ਸੋ ਇਹ ਜਿਹੇ ਸੰਕੇਤ ਸਾਹਮਣੇ ਆ ਗਏ ਸੀ ਤੇ ਹੁਣ ਇਹੀ ਜਿਹੀ ਹਾਲਤ ਸਾਹਮਣੇ ਆ ਗਈ ਵੀ ਠੀਕ ਆ, ਜੋ ਹਾਲਤ ਬਣ ਗਈ, ਹੁਣ ਲੋਕਾਂ ਨੇ ਹਾਲਤ ਇਹ ਬਣ ਗਈ, ਇੱਕ ਪਾਸੇ ਅਕਾਲ ਤਖਤ, ਉਹਦੀ ਭਰਤੀ ਕਮੇਟੀ ਜੋ ਉਹਨੇ ਅਕਾਲੀ ਦਲ ਬਣਾਉਣਾ, ਦੂਜੇ ਪਾਸੇ ਸੁਖਵੀਰ ਗੈਂਗ ਜਿਹਨੇ ਭਰਤੀ ਕੀਤੀ ਆ, ਜਿਹੜਾ ਕਹਿੰਦਾ ਅਸੀਂ ਆਪਦਾ ਦਲ ਆਪ ਬਣਾਉਣਾ।
ਹੂੰ। ਜੀ। ਜੀ।
ਇਹ ਜਿਹਾ ਵੱਡਾ ਸਵਾਲ ਆ ਗਿਆ ਵੀ ਹੁਣ ਲੋਕਾਂ ਨੂੰ ਫੈਸਲਾ ਕਰਨਾ ਪੈਣਾ ਵੀ ਤੁਸੀਂ ਇੱਧਰੋਂ ਜਾਂ ਉੱਧਰੋਂ।
ਹਾਂਜੀ। ਹੂੰ।
ਵਿੱਚ ਵਿਚਾਲੇ ਵਾਲੀਆਂ ਗੱਲਾਂ ਨੇ ਜਿਹੜੀਆਂ ਵਿਹਾਰਕ ਤਰਾਈਆਂ, ਉਹ ਖਤਮ ਹੋ ਗਈਆਂ, ਮੈਂ ਐ ਸਮਝਦਾ ਜੀ।
ਜੀ। ਜੀ। ਸੋ ਮਾਲੀ ਸਾਹਿਬ ਜੀ, ਅਗਲਾ ਸਵਾਲ ਇਹ ਹੈਗਾ ਵੀ ਜਿਵੇਂ ਬਿਕਰਮਜੀਤ ਸਿੰਘ ਮਜੀਠੀਆ ਨੇ ਜਿਹੜਾ ਕੱਲ੍ਹ ਬਿਆਨ ਦਿੱਤਾ ਸੀਗਾ ਆਪਣਾ, ਉਸੇ ਟਾਈਮ ਸ਼੍ਰੋਮਣੀ ਅਕਾਲੀ ਦਲ ਦੇ ਕਈ ਮੈਂਬਰਾਂ ਦਾ ਜਿਹੜਾ ਅਸਤੀਫਾ ਹੋਣਾ ਸ਼ੁਰੂ ਹੋ ਗਿਆ ਸੀਗਾ, ਉਸ ਨੂੰ ਕਿਵੇਂ ਵੇਖਦੇ ਹੋ?
ਨਹੀਂ, ਇਹ ਬਹੁਤ ਵੱਡੀ ਚੱਕਥਲ ਹੋਣੀ ਆ, ਇਹ ਬੜੇ ਭੁਲੇਖੇ ਦੇ ਵਿੱਚ ਨੇ ਇਹ ਵੀ ਅਕਾਲੀ ਦਲ ਆ ਜਿਹੜਾ ਉਹ ਇਸੇ ਤਰ੍ਹਾਂ ਚੱਲਦਾ ਰਹੂ।
ਜੀ।
ਚੱਕਥਲ ਇਸ ਕਰਕੇ ਸ਼ੁਰੂ ਹੋਣੀ ਹੋ ਗਈ ਨਾ ਜੀ, ਲੋਕਾਂ ਨੇ ਵਿੱਚ ਵਿਚਾਲਾ ਬਹੁਤ ਕੀਤਾ।
ਹੂੰ।
ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਵੀ ਬੜਾ ਲੰਮੀ ਡੋਰੀ ਦਿੱਤੀ ਇਹਨਾਂ ਨੂੰ ਸੁਧਰਨ ਖਾਤਰ ਜਾਂ ਮੰਨਣ ਖਾਤਰ।
ਜੀ। ਜੀ।
ਉਹਦੇ ਵਿੱਚ ਜਥੇਦਾਰ ਅਕਾਲ ਤਖਤ ਤੇ ਵੀ ਕਈ ਸਵਾਲ ਖੜੇ ਹੋਏ ਵੀ ਤੁਸੀਂ ਆਪ ਸਪਸ਼ਟ ਨਹੀਂ, ਤੁਸੀਂ ਆਹ ਗੱਲ ਕਰਦੇ ਹੋ, ਆਹ ਗੱਲ ਕਰਦੇ ਹੋ।
ਜੀ।
ਪਰ ਜਦੋਂ ਫਾਈਨਲ ਅਸਾਲਟ ਹੋ ਗਿਆ ਜਿਹਨੂੰ ਆਪਾਂ ਕਹਿੰਦੇ ਆ, ਤੇ ਫਿਰ ਹੁਣ ਲੋਕਾਂ ਨੇ ਤਾਂ ਫੈਸਲਾ ਕਰਨਾ ਹੀ ਕਰਨਾ ਜੀ। ਤੁਸੀਂ ਇਹ ਦੇਖੋ, ਅਸਤੀਫਿਆਂ ਦੀ ਝੜੀ ਲੱਗ ਗਈ।
ਹਾਂਜੀ।
ਦੂਜੀ ਗੱਲ ਇਹ ਦੇਖੋ, ਅੰਤਰਿਮ ਕਮੇਟੀ ਆ ਜਿਹੜੀ, ਮਤਲਬ ਉਹਦੇ ਫੈਸਲੇ ਦੇ ਖਿਲਾਫ ਜਿੰਨੇ ਲੋਕ ਬੋਲਣ ਲੱਗੇ, ਉਹਨਾਂ ਨੇ ਗਰਦਾਂ ਠਾਲਤੀਆਂ, ਅਸੀਂ ਨਹੀਂ ਤੁਹਾਡੇ ਨਾਲ, ਅਸੀਂ ਨਹੀਂ ਤੁਹਾਡੇ ਨਾਲ।
ਜੀ, ਹਾਂਜੀ।
ਸੋ ਇਹੀ ਜਿਹੀ ਹਾਲਤ ਦੇ ਵਿੱਚ ਹੁਣ ਹੁਣ ਤਾਂ ਦੇਖੋ ਜੀ, ਗੱਲ ਇਹ ਆ ਵੀ ਤੁਸੀਂ ਕੀ ਅਕਾਲ ਤਖਤ ਨਾਲੋਂ, ਜੋ ਅਕਾਲ ਤਖਤ ਸਾਹਿਬ ਤੋਂ ਵਰਤਾਂਤ ਸਿਰਜਿਆ, ਜੋ ਆਦੇਸ਼ ਦਿੱਤਾ ਉਹਦੇ ਨਾਲੋਂ, ਜਾਂ ਜਿਵੇਂ ਇਹਨੂੰ ਬਾਦਲ ਗੈਂਗ ਨੇ, ਸੁਖਬੀਰ ਬਾਦਲ ਗੈਂਗ ਨੇ ਇਹਨੂੰ ਹੈਂਡਲ ਕਰਨ ਦੀ ਕੋਸ਼ਿਸ਼ ਕੀਤੀ ਆ, ਕਿ ਇਹ ਤੁਸੀਂ ਉਹਦੇ ਨਾਲੋਂ?
ਜੀ, ਜੀ,
ਜਿਹੜਾ ਬਲਵਿੰਦਰ ਸਿੰਘ ਭੁੰਦੜ ਦਾ ਬਿਆਨ ਆ, ਉਹਨੇ ਸਾਰੀ ਧੱਕੀ ਨੰਗੀ ਕਰਤੀ।
ਜੀ, ਹੂੰ।
ਬਾਈ ਜੀ ਦੇਖੋ, ਉਹ ਪਹਿਲਾਂ ਤਾਂ ਭੁੰਦੜ ਵੀ ਮਤਲਬ ਆਤੇ ਬਾਤੇ ਕਰਦਾ ਸੀ, ਨਹੀਂ ਜੀ ਬਿਆਨ ਤਾਂ ਮੈਨੂੰ ਕਿਹਾ ਸੀ ਦੇਣਾ, ਮੈਨੂੰ ਪੁੱਛੇ ਨਹੀਂ, ਮੈਂ ਪੜ੍ਹਿਆ ਨਹੀਂ, ਆਹ ਗੱਲਾਂ ਗਲਤ ਨੇ।
ਜੀ, ਹੂੰ।
ਹੁਣ ਤਾਂ ਭੁੰਦੜ ਵੀ ਕਹਿੰਦਾ ਉਹ ਬਿਆਨ ਮੇਰਾ ਸੀ।
ਹੂੰ।
ਬਿਆਨ 'ਚ ਕੀ ਆ? ਚਾਰ ਗੱਲਾਂ ਨੇ ਵੱਡੀਆਂ।
ਜੀ
ਨੰਬਰ ਇੱਕ, ਬਿਕਰਮ ਮਜੀਠੀਏ ਨੂੰ ਹਰਸਿਮਰਤ ਕੌਰ ਬਾਦਲ ਨੇ ਅਹੁਦੇ ਦਵਾਏ।
ਜੀ ਜੀ।
ਨੰਬਰ ਦੋ, ਸੁਖਬੀਰ ਬਾਦਲ ਨੇ ਬਿਕਰਮ ਮਜੀਠੀਆ ਜਦੋਂ ਆਪਣਾ ਜਿਹਨੂੰ ਆਪਾਂ ਕਹਿੰਦੇ ਨਸ਼ਾ ਮਾਫੀਆ ਦੇ ਵਿੱਚ ਫਸਿਆ ਸੀ, ਉਹਦੀ ਮਦਦ ਕੀਤੀ।
ਹਾਂਜੀ, ਜੀ।
ਨੰਬਰ ਤਿੰਨ, ਜਦੋਂ ਸੁਖਬੀਰ ਬਾਦਲ ਤੇ ਭੀੜ ਪਈ, ਉਹਨੇ ਪਿੱਠ 'ਚ ਛੁਰਾ ਮਾਰਿਆ।
ਜੀ, ਹੂੰ।
ਨੰਬਰ ਚਾਰ, ਜੋ ਸ਼੍ਰੋਮਣੀ ਦੀ ਸ਼੍ਰੋਮਣੀ ਕਮੇਟੀ ਦੀ ਅੰਤਰ ਕਮੇਟੀ ਨੇ ਮਤਾ ਪਾਸ ਕੀਤਾ, ਬਹੁਤ ਸੋਚ ਵਿਚਾਰ ਤੋਂ ਬਾਅਦ ਸੋਚ ਸਮਝ ਕੇ ਪਾਰਟੀ ਨੇ ਇਹ ਫੈਸਲਾ ਕੀਤਾ, ਜਿਹਦਾ ਮਤਲਬ ਉਹ ਫੈਸਲਾ ਪਾਰਟੀ ਨੇ ਕਰਵਾਇਆ।
ਹਾਂਜੀ, ਜੀ।
ਇਹ ਗੱਲਾਂ ਇੰਨੀਆਂ ਸਾਫ਼ ਹੋ ਗਈਆਂ, ਉਹ ਕਹਿੰਦੇ ਆ ਲੁਕ ਲੁਕ ਲਾਈਆਂ ਪ੍ਰਗਟ ਹੋਈਆਂ, ਵੱਜ ਗਏ ਢੋਲ ਨਗਾਰੇ।
ਹੂੰ।
ਜੀ।
ਸੋ ਮੈਂ ਸਵਾਲ ਮਾਲੀ ਸਾਹਿਬ ਦੁਬਾਰਾ ਹੀ ਇਸ ਨੂੰ ਦੁਹਰਾਉਣ ਲੱਗਿਆ ਸੀਗਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦਾ ਬਿਆਨ ਸੀਗਾ ਵੀ ਅੱਜ ਔਖੇ ਵੇਲੇ ਸੁਖਬੀਰ ਬਾਦਲ ਦੇ ਨਾਲ ਬਿਕਰਮ ਸਿੰਘ ਮਜੀਠੀਆ ਨੂੰ ਖੜਨ ਦੀ ਲੋੜ ਸੀਗੀ, ਲੇਕਿਨ ਅੱਜ ਉਹਨਾਂ ਨੇ ਪਿੱਠ ਦੇ ਵਿੱਚ ਸਿੱਧਾ ਛੁਰਾ ਮਾਰਿਆ ਕਹਿੰਦੇ।
ਮੈਨੂੰ ਇਹ ਦੱਸੋ, ਇਹਦਾ ਮਤਲਬ ਇਹ ਹੈ ਨਾ ਵੀ ਇਹ ਪਰਿਵਾਰਾਂ ਦੀ ਪਾਰਟੀ ਹੈ ਨਾ।
ਜੀ।
ਤੁਸੀਂ ਇਹ ਕਿਹਾ ਵੀ ਸ਼੍ਰੋਮਣੀ ਅਕਾਲੀ ਦਲ ਨੇ ਕੀ ਕੀਤਾ ਕੀ ਨਹੀਂ ਕੀਤਾ, ਉਹਦੇ ਨਾਲ ਖੜਨ ਦੀ ਲੋੜ ਸੀ। ਤੁਸੀਂ ਇਹ ਕਹਿ ਰਹੇ ਹੋ ਕਿ ਅੱਜ ਸੁਖਬੀਰ ਬਾਦਲ ਮੁਸੀਬਤ 'ਚ ਉਹਨੇ ਪਿੱਠ 'ਚ ਛੁਰਾ ਮਾਰਿਆ।
ਹਾਂਜੀ।
ਤੁਸੀਂ ਇਹ ਦੱਸੋ ਨਾ ਵੀ ਮਤਲਬ ਇਹਨਾਂ ਨੇ ਬਾਈ ਜੀ ਨਿੱਜ ਪ੍ਰਸਤ, ਪਰਿਵਾਰ ਪ੍ਰਸਤ, ਵਪਾਰ ਪ੍ਰਸਤ ਇੱਕ ਸੰਸਥਾ ਬਣਾ ਲਈ
ਜੀ।
ਉਹਦੇ ਵਿੱਚ ਇਹ ਵੀ ਮੈਂ ਤੇਰਾ ਇਹ ਫਾਇਦਾ ਕੀਤਾ, ਤੂੰ ਮੇਰਾ ਇਹ ਕੀਤਾ, ਤੇ ਹੁਣ ਤੂੰ ਮੇਰੇ ਨਾਲ ਕਿਉਂ ਨਹੀਂ ਖੜਦਾ? ਗੱਲ ਪੰਥ ਪੰਜਾਬ ਦੀ ਕਿੱਥੇ ਇਹਦੇ ਵਿੱਚ, ਮੈਨੂੰ ਇਹ ਦੱਸੋ।
ਹੂੰ ਜੀ।
ਪੰਥ ਨਾਲ ਖੜਨਾ, ਪੰਜਾਬ ਨਾਲ ਖੜਨਾ, ਸਿੱਖ ਫਲਸਫੇ ਨਾਲ ਖੜਨਾ, ਤਖਤ ਸਾਹਿਬਾਨ ਦੀ ਸੰਕਲਪ ਨਾਲ ਖੜਨਾ, ਵਿਰਾਸਤ ਨਾਲ ਖੜਨਾ, ਪਰੰਪਰਾਵਾਂ ਨਾਲ ਖੜਨਾ, ਉਹ ਤਾਂ ਕਿਤੇ ਹੈ ਨਹੀਂ।
ਜੀ।
ਉਹ ਕਹਿੰਦੇ ਜੋ ਮਰਜ਼ੀ ਕੀਤਾ ਜੀ ਅਸੀਂ, ਕਿਉਂਕਿ ਅਸੀਂ ਤੈਨੂੰ ਮੰਤਰੀ ਬਣਾਇਆ, ਅਸੀਂ ਤੈਨੂੰ ਨਸ਼ੇ ਤੋਂ ਬਚਾਇਆ।
ਹੂੰ
ਅੱਜ sukhbir badal ਔਖੀ ਘੜੀ 'ਚ ਤੈਨੂੰ sukhbir badal ਨਾਲ ਖੜਨਾ ਚਾਹੀਦਾ ਸੀ। ਇਹਦਾ ਮਤਲਬ ਨਿੱਜ ਪ੍ਰਸਤ, ਪਰਿਵਾਰ ਪ੍ਰਸਤ ਤੇ ਵਪਾਰ ਪ੍ਰਸਤ ਟੋਲਾ, ਹੋਰ ਇਹ ਤੋਂ ਵੱਧ ਕੀ ਆ?
ਜੀ ਜੀ ਜੀ। ਸੋ ਮਾਲੀ ਸਾਹਿਬ ਜੀ, ਅਗਲਾ ਸਵਾਲ ਇਹ ਹੈਗਾ ਵੀ ਜਿਸ ਤਰ੍ਹਾਂ budha dal ਦੇ ਮੁਖੀ ਹੈਗੇ ਨੇ ਬਾਬਾ ਬਲਵੀਰ ਸਿੰਘ, ਉਹਨਾਂ ਦਾ ਅੱਜ ਇੱਕ ਬੜਾ ਵੱਡਾ ਬਿਆਨ ਆਇਆ ਵੀ ਅਸੀਂ ਨਵੇਂ ਜਥੇਦਾਰਾਂ ਦੀ ਤਾਜਪੋਸ਼ੀ ਨਹੀਂ ਹੋਣ ਦਿਆਵਾਂਗੇ। ਕੱਲ੍ਹ ਕਹਿੰਦੇ ਅਸੀਂ ਅਨੰਦਪੁਰ ਸਾਹਿਬ ਪਹੁੰਚ ਰਹੇ ਹਾਂ, ਕਹਿੰਦੇ ਵੀ ਜਿੰਨੀ ਇਹਨਾਂ ਦੀ ਕੋਈ ਕਾਰਜਕਾਰੀ ਜਿਹੜੀ ਕੱਲ੍ਹ ਰੂਪਰੇਖਾ ਇਹਨਾਂ ਨੇ ਸਿਰ ਸਿਰਜੀ ਹੈ ਕੱਲ੍ਹ ਦੀ, ਕਹਿੰਦੇ ਵੀ ਅਸੀਂ ਬਿਲਕੁਲ ਜਥੇਦਾਰਾਂ ਦੇ ਨਾਲ ਅੜ ਕੇ ਖੜ੍ਹੇ ਹਾਂ ਤੇ ਜਿੰਨਾ ਪ੍ਰੋਗਰਾਮ ਹੈ ਸਾਰਾ ਅਸੀਂ ਰੱਦ ਕਰਾਵਾਂਗੇ। jathedar ਗਿਆਨੀ raghbir singh ਦੇ ਜਿਹੜੇ ਫੈਸਲੇ ਲਏ ਗਏ ਨੇ ਸਾਰੇ ਵਾਪਸ ਲਏ ਜਾਣ। ਕਹਿੰਦੇ ਵੀ ਅਸੀਂ ਕੱਲ੍ਹ ਨੂੰ ਅਨੰਦਪੁਰ ਸਾਹਿਬ ਪਹੁੰਚ ਰਹੇ ਹਾਂ ਤੇ ਇਹਨਾਂ ਦਾ ਡਟ ਕੇ ਅਸੀਂ ਵਿਰੋਧ ਕਰਾਂਗੇ। ਇਹ ਸਾਰਾ ਮਸਲਾ ਕਿਵੇਂ ਹੈ ਜੀ?
ਇਹ ਦੇਖੋ ਜੀ, ਨਿਹੰਗ ਸਿੰਘਾਂ ਦੀ ਇੱਕ ਰਵਾਇਤ ਇਤਿਹਾਸਕ ਰਹੀ ਆ, ਇਹ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ।
ਜੀ। ਜੀ।
ਪਰ ਹੁਣ ਇਹ ਵਿਹਲੜ ਵਾਗਾ, ਇਹਨਾਂ ਦਾ ਸਿੱਖ ਫਲਸਫੇ ਨਾਲ, ਸਿੱਖ ਸਿਧਾਂਤ ਨਾਲ, ਸਿੱਖ ਰਹਿਤ ਮਰਿਆਦਾ ਨਾਲ ਕੋਈ ਸੰਬੰਧ ਨਹੀਂ।
ਜੀ। ਜੀ।
ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਇਹਨਾਂ ਦਾ ਇਹਦੇ ਨਾਲ ਕੋਈ ਮਤਲਬ ਨਹੀਂ।
ਜੀ।
ਇੱਕ ਵਿਹਲੜ ਵਾਗਾ ਜਿਹਨੂੰ ਜਦੋਂ ਕੋਈ ਜੋ ਮਰਜ਼ੀ ਚਾਹੇ ਵਰਤ ਲੈਂਦਾ।
ਹੂੰ
ਇਹ ਉਹੀ ਨਿਹੰਗ ਸਿੰਘ ਨੇ ਨਾ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੀ ਸਰਕਾਰੀ ਸੇਵਾ ਕਰਾਈ ਸੀ,
ਜੀ।
ਜਿਨ੍ਹਾਂ ਨੇ ਕਿਸਾਨ ਅੰਦੋਲਨ ਦਾ ਇੱਕ ਬੰਦਾ ਵੱਢ ਕੇ ਟੰਗਤਾ ਮਰਨ ਲਈ, ਉਹੀ ਨੇ ਨਾ ਇਹ।
ਹਾਂਜੀ। ਹੂੰ
ਕਦੇ ਕਦੇ ਪੁਲਸੀਏ ਦਾ ਗੁੱਟ ਵੱਢਤਾ।
ਜੀ।
ਬਾਈ ਜੀ, ਇਹਨਾਂ ਦਾ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਨਾਲ ਭੋਰਾ ਕੋਈ ਸੰਬੰਧ ਨਹੀਂ।
ਜੀ।
ਸੋ ਇਸ ਕਰਕੇ ਜਿਹੜਾ ਹੁਣ ਅੱਜ ਵਿਚਾਰਕ ਸਵਾਲ ਆ,
ਜੀ।
ਸੰਵਾਦ ਆ ਇੱਕ ਵੀ ਸਹੀ ਕੀ ਆ ਗਲਤ ਕੀ ਆ, ਉਹਦੇ ਵਿੱਚ ਗੁੰਡਾਗਰਦੀ ਕਰਨ ਆ ਗਏ।
ਹੂੰ ਜੀ।
ਕਿਉਂਕਿ ਇਹਨਾਂ ਪੱਲੇ ਅਕਲ ਤਾਂ ਹੈ ਨਹੀਂ, ਸਿੱਖੀ ਹੈ ਨਹੀਂ, ਸਿਧਾਂਤ ਹੈ ਨਹੀਂ, ਕੋਈ ਹੋਰ ਹੈ ਨਹੀਂ।
ਹੂੰ
ਅਸੀਂ ਅਕਾਲ ਪੁਰਖ ਦੀ ਫੌਜ ਆ। ਇਹ ਸਾਰੇ ਲੜਾਈ ਨੂੰ ਪੁੱਠੇ ਪਾਸੇ ਭੜਕਾਉਣ ਖਾਤਰ ਵਾਲੇ ਪਾਸੇ ਤੁਰ ਪਏ।
ਹੂੰ
ਤੁਸੀਂ ਉਹਦੀ ਤਾਜਪੋਸ਼ੀ 'ਚ ਨਾ ਜਾਓ ਜੀ, ਤੁਸੀਂ ਕਹੋ ਅਸੀਂ ਉਹਦਾ ਬਾਈਕਾਟ ਕਰਦੇ ਆ, ਤੁਸੀਂ ਕਹਿੰਦੇ ਹੋ ਅਸੀਂ ਕਰਨ ਨਹੀਂ ਦੇਣਾ। ਮਤਲਬ ਸਾਰੇ ਸਿਧਾਂਤਕ ਵਿਚਾਰਕ ਮਸਲੇ ਨੂੰ ਮਤਲਬ ਲਾ ਐਂਡ ਆਰਡਰ ਦਾ ਮਸਲਾ ਬਣਾ ਦੇਣਗੇ। ਇਹ ਸਾਰਾ
ਕਹਿੰਦੇ ਜੀ ਪਹਿਲਾਂ ਵੀ ਨਾ ਨਿਹੰਗ ਸਿੰਘ ਜਥੇਬੰਦੀਆਂ ਤਾਜਪੋਸ਼ੀ ਕਰਦੀਆਂ ਸੀਗੀਆਂ ਜਥੇਦਾਰ ਦੀਆਂ, ਲੇਕਿਨ ਅਸੀਂ ਹੁਣ ਫਿਰ ਨਵੇਂ ਸਿਰੋਂ ਇਹ ਸਿਰਜਾਂਗੇ।
ਮੈਂ ਕਹਿੰਦਾ ਜੀ ਇਹ ਨਾ ਜਾਣ ਤਾਜਪੋਸ਼ੀ ਚ, ਇਹ ਕਹਿਣ ਬਾਈਕਾਟ ਕਰੋ, ਪਤਾ ਲੱਗ ਜੂ ਵੀ ਇਹ ਬਾਦਲਾਂ ਨੇ ਆਪਦਾ ਬੰਦਾ ਨਿਯੁਕਤ ਕੀਤਾ, ਇਹਦੇ ਨੂੰ ਇਹਨੂੰ ਪੰਥ ਨੂੰ ਪ੍ਰਵਾਨਗੀ ਨਹੀਂ।
ਜੀ।
ਪਰ ਇਹ ਕਹਿਣਾ ਉੱਥੇ ਜਾਓ ਅਸੀਂ ਇਹ ਸਮਾਗਮ ਹੋਣ ਨਹੀਂ ਦੇਣਾ, ਇਹ ਬੜਾ ਭਟਕਾਊ ਤੇ ਖਤਰਨਾਕ ਪੈਂਤੜਾ।
ਜੀ।
ਜਿਹੜੇ ਜਿਹੜੇ ਆ ਦਾਗੀ ਬਾਗੀ ਨੇ ਨਾ, ਜਿਨ੍ਹਾਂ ਨੇ ਇਕੱਠੀਆਂ ਮਲਾਈਆਂ ਛਕੀਆਂ ਨੇ, ਜਿਨ੍ਹਾਂ ਕੋਲੇ ਭਵਿੱਖ ਲਈ ਕੋਈ ਮਾਰਗ ਸੇਧ ਨਹੀਂ, ਜਿਹੜੇ ਜਿਹੜੇ ਸਿਰਫ ਇਹ ਸੁਖਬੀਰ ਨਹੀਂ ਹੋਣਾ ਚਾਹੀਦਾ।
ਜੀ, ਜੀ,
ਅਕਾਲ ਤਖਤ ਨੇ ਇੱਕ ਵਰਤਾਂਤ ਸਿਰਜਿਆ ਉੱਨੀ ਸੌ ਅਠੱਤਰ ਤੋਂ ਲੈ ਕੇ ਅੱਜ ਤੱਕ।
ਜੀ।
ਤੁਸੀਂ ਕੀਤਾ ਕੀ ਆ? ਉਹ ਤੁਹਾਨੂੰ ਸੱਤਾ ਦਿੱਤੀ ਸੀ ਜ਼ਖਮਾਂ ਤੇ ਮੱਲਮ ਲਾਉਣ ਲਈ, ਤੁਸੀਂ ਉਂਗਲਾਂ ਪਾ ਪਾ ਜ਼ਖਮ ਉਚੇੜੇ, ਤੁਸੀਂ ਜ਼ਾਲਮਾਂ ਨੂੰ ਸਜ਼ਾ ਦੇਣ ਦੀ ਥਾਂ ਉਹਨਾਂ ਨੂੰ ਤਰੱਕੀਆਂ ਦਿੱਤੀਆਂ, ਤੁਸੀਂ ਪੰਥ ਵੱਲ ਪਿੱਠ ਕੀਤੀ, ਤੁਸੀਂ ਪੰਜਾਬ ਵੱਲ ਪਿੱਠ ਕੀਤੀ, ਤੁਸੀਂ ਇੱਕ ਵੀ ਮੁੱਦਾ ਹੱਲ ਨਹੀਂ ਕਰਾਇਆ।
ਜੀ। ਜੀ। ਜੀ।
ਇਹ ਵਰਤਾਂਤ ਤੋਂ ਇਹ ਸਾਰੇ ਭੱਜ ਰਹੇ ਨੇ, ਇਹ ਵਰਤਾਂਤ ਨੂੰ ਕੋਈ ਬੁਲੰਦ ਨਹੀਂ ਕਰ ਰਿਹਾ।
ਜੀ। ਜੀ।
ਤੇ ਅਗਲਾ ਕਿਹਾ ਤੁਸੀਂ ਨੈਤਿਕ ਤੌਰ ਤੇ ਅਗਵਾਈ ਕਰਨ ਦੇ ਯੋਗ ਨਹੀਂ, ਪਰ ਜੇ ਨੈਤਿਕ ਤੌਰ ਤੇ ਅਗਵਾਈ ਕਰਨ ਦੀ ਯੋਗਤਾ ਹਾਸਲ ਕਰਨੀ ਹੈ ਤਾਂ ਆਹ ਰਾਹ ਪਾਓ।
ਹੂੰ।
ਇਹ ਤਾਂ ਸਾਰੇ ਭੱਜ ਰਹੇ ਨੇ। ਫਖਰੇ ਕੌਮ ਕਿਉਂ ਵਾਪਸ ਲਿਆ? ਕਿਉਂਕਿ ਤੁਸੀਂ ਕੌਮ ਦੀ ਕੋਈ ਸੇਵਾ ਨਹੀਂ ਕੀਤੀ ਅੱਜ ਤੱਕ, ਤੁਸੀਂ ਕੌਮ ਦੇ ਹੱਕ ਵਾਲੀ ਸਿਆਸਤ ਨਹੀਂ ਕੀਤੀ, ਕੌਮ ਦੇ ਮੁੱਦੇ ਨਹੀਂ ਸੁਲਝਾਏ, ਇਸ ਕਰਕੇ ਫਖਰੇ ਕੌਮ ਵਾਪਸ ਲਿਆ।
ਜੀ। ਜੀ। ਜੀ।
ਹੁਣ ਤੁਸੀਂ ਇਹਨੂੰ ਸਮੁੱਚਤਾ ਸਮਝਣ ਤੇ ਦੇਖਣ ਦੀ ਥਾਂ ਸੁਖਬੀਰ ਕਹਿੰਦਾ ਉਹ ਜੀ ਫਖਰੇ ਕੌਮ ਵਾਪਸ ਲੈ ਲਿਆ ਜੀ, ਮੈਨੂੰ ਤਾਂ ਇਹਦਾ ਵੱਡਾ ਦੁੱਖ ਆ, ਫਖਰੇ ਕੌਮ ਵਾਪਸ ਨਹੀਂ ਲਿਆ। ਤੁਹਾਡੀ ਜਿਹੜੀ ਆਤਮ ਸਮਰਪਣ ਵਾਲੀ ਸਿਆਸਤ ਕੀਤੀ ਹੈ ਤੁਸੀਂ ਤੀਹ ਚਾਲੀ ਸਾਲਾਂ 'ਚ, ਜੋ ਭਾਜਪਾ ਨੂੰ ਬਿਨਾਂ ਸ਼ਰਤ ਹਮਾਇਤ ਦਿੱਤੀ ਆ, ਉਹਨੂੰ ਰੱਦ ਕੀਤਾ ਤਾਂ ਉਹ ਵਾਪਸ ਲਿਆ।
ਜੀ, ਹੂੰ।
ਸੋ ਇਹ ਸਾਰੇ ਭਟਕਾਊ ਪੈਂਤੜੇ ਨੇ, ਇਹਨੂੰ ਸਮੁੱਚਤਾ 'ਚ ਸਮਝਣ ਦੀ ਲੋੜ ਆ।
ਜੀ।
ਤੇ ਜੋ ਨਿਹੰਗ ਕਰ ਰਹੇ ਨੇ, ਮੈਂ ਦੇਖਿਆ ਬੜੇ ਖੁਸ਼ ਨੇ ਇਹ ਵੀ ਨਿਹੰਗ ਜੀ ਰੋਕਣਗੇ।
ਜੀ।
ਤੁਹਾਡੇ ਪੱਲੇ ਕੀ ਹੈ ਜੀ? ਰੋਕਣ ਨਾਲ ਕੀ ਹੋ ਜੂ? ਇਹਦਾ ਮਤਲਬ ਤੁਸੀਂ ਇਹਨੂੰ ਅਮਨ ਕਾਨੂੰਨ ਦਾ ਤੇ ਤਾਕਤ ਦਾ ਜਾਂ ਦਹਿਸ਼ਤ ਦਾ ਮਸਲਾ ਬਣਾਉਣਾ ਚਾਹੁੰਦੇ ਹੋ?
ਹੂੰ। ਨਹੀਂ, ਤੁਹਾਨੂੰ ਲੱਗਦਾ ਵੀ ਕੱਲ ਨੂੰ ਇਸ ਤੇ ਜਿਹੜਾ ਅਨੰਦਪੁਰ ਸਾਹਿਬ ਵਿਖੇ ਸਿੱਖ ਸੰਗਤਾਂ ਦਾ ਜਾਂ ਨਿਹੰਗਾ ਸੰਗਤਾਂ ਸਿੰਘਾਂ ਦਾ ਆਪਸੀ ਟਕਰਾਅ ਹੋ ਸਕਦਾ ਹੈ?
ਦੇਖੋ ਜੀ, ਆਸਾਰ ਤਾਂ ਇਹੀ ਨੇ, ਹੋ ਸਕਦਾ ਨਹੀਂ ਹੋ ਸਕਦਾ ਇਹ ਤਾਂ ਨਹੀਂ ਮੈਂ ਕਹਿ ਸਕਦਾ।
ਜੀ।
ਜਦੋਂ ਤੁਸੀਂ ਕਹਿੰਦੇ ਹੋ ਸਾਰੇ ਪਹੁੰਚੋ, ਅਸੀਂ ਤਾਜਪੋਸ਼ੀ ਨਹੀਂ ਹੋਣ ਦੇਣੀ,
ਜੀ।
ਹੋਵੇ ਨਾ ਹੋਵੇ ਅੱਡ ਗੱਲ ਆ, ਪਰ ਤੁਸੀਂ ਇੱਕ ਮਾਮਲਾ ਤਾਂ ਭਟਕਾਤਾ ਨਾ ਸਾਰਾ।
ਹਾਂਜੀ। ਜੀ।
ਅਕਾਲ ਤਖਤ ਦਾ ਮਤਲਬ ਜਿਹੜਾ ਵਰਤਾਂਤ ਆ, ਜਿਹੜਾ ਉਹਦਾ ਆਦੇਸ਼ ਆ, ਜਿਹੜੀ ਗੱਲ ਆ, ਉਹ ਤੋਂ ਤਾਂ ਭਟਕਾਤਾ।
ਜੀ। ਹੂੰ।
ਸੋ ਇਹ ਤਾਂ ਗੁੰਡਾਗਰਦੀ ਹੈ ਜੀ ਨਿਹੰਗਾਂ ਦੀ। ਇਹ ਗੁੰਡਾਗਰਦੀ ਉਹ ਕਰਦੇ ਨੇ। ਕਿਸਾਨ ਅੰਦੋਲਨ 'ਚ ਇਹਨਾਂ ਨੇ ਗੁੰਡਾਗਰਦੀ ਉਹ ਕੀਤੀ ਆ।
ਜੀ।
ਇੱਕ ਬੰਦਾ ਵੱਢ ਟੁੱਕ ਕੇ ਉੱਥੇ ਲਟਕਾਤਾ, ਉਹ ਤਿਲ ਤਿਲ ਕਰਕੇ ਮਰਿਆ।
ਜੀ। ਹੂੰ।
ਸੋ ਇਹ ਵਿਹਲੜ ਬਾਗਾ, ਇਹ ਇਹਦਾ ਆਸਰਾ ਜਿਹੜਾ ਲਊ ਮਾਰਿਆ ਜਾਊ, ਮੈਂ ਤੁਹਾਨੂੰ ਇਹ ਦੱਸਦਾ।
ਜੀ ਜੀ। ਸੋ ਮਾਲੀ ਸਾਹਿਬ ਜੀ, ਜਿਸ ਤਰ੍ਹਾਂ ਤੁਸੀਂ ਜਾਣਕਾਰੀ ਦਿੱਤੀ ਹੈਗੀ ਵੀ ਕੱਲ੍ਹ ਦਾ ਜਿਹੜਾ ਮੁੱਦਾ ਸੀਗਾ, ਤਾਜਪੋਸ਼ੀ ਹੋਣੀ ਸੀਗੀ ਕੱਲ੍ਹ ਨੂੰ ਜਥੇਦਾਰਾਂ ਦੀ, ਤੇ ਨਿਹੰਗ ਸਿੰਘਾਂ ਦੇ ਬਾਰੇ ਵੀ ਤੁਸੀਂ ਗੱਲਬਾਤ ਕੀਤੀ ਹੈਗੀ ਹੈ ਬੜੀ ਡੂੰਘਾਈ ਦੇ ਨਾਲ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਆਪ ਜੀ ਨੇ ਜਾਣਕਾਰੀ ਦਿੱਤੀ ਹੈਗੀ ਹੈ ਜੀ।
ਸ਼ੁਕਰੀਆ ਜੀ। ਮੇਰੇ ਵਿਚਾਰ ਨੇ, ਇਹਨਾਂ ਨਾਲ ਮਤਭੇਦ ਹੋ ਸਕਦਾ, ਸੰਵਾਦ ਹੋਣਾ ਚਾਹੀਦਾ। Thank
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨਵਾਦ।